ਦੇਰੇ ਮੁੰਡਿਆ ਯਾਰ ਆਓ ਉੱਥੇ ਨਾਓ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਸਲਾਈ ਪਟਿਆਲਾ ਵਿਖੇ ਆਏ ਹਾਂ ਤੇ ਇੱਕ ਤੁਹਾਡੇ ਨਾਲ ਬੜੀ ਅਹਿਮ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹਵਾ ਲੀ ਕੱਲ ਕੋਈ ਲਗਪਕ ਸ਼ਾਮ ਨੂੰ 6 ਵਜੇ ਸਿਹਾਂ ਤੋਦ ਪਿੰਡ ਹੈ ਜਿਹੜਾ ਖੰਨੇ ਡਿਸਟ੍ਰਿਕਟ ਦੇ ਵਿੱਚ ਉੱਥੋਂ ਇੱਕ ਛੋਟਾ ਬੱਚਾ ਕਿਡਨੈਪ ਹੋਇਆ ਸੀ ਤੇ ਇਮੀਡੀਏਟਲੀ ਕਿਡਨਾਪ ਹੋਣ ਤੋਂ ਜਦੋਂ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਮਿਲੀ ਸੀ ਤਾਂ ਉਹਦੇ ਵਿੱਚ ਇਮੀਡੀਏਟਲੀ ਖੰਨਾ ਪੁਲਿਸ ਨੂੰ ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਤਾਂ ਉਹਨਾਂ ਨੇ ਇਨਫੋਰਮੇਸ਼ਨ ਪੰਜਾਬ ਪੁਲਿਸ ਲੜ ਕੇ ਫਿਊਰ ਕੀਤੀ ਕਿ ਇਹ ਬੱਚਾ ਕਿਡਨਾਪ ਹੋ ਗਿਆ ਤੇ ਉਸ ਤੋਂ ਬਾਅਦ ਜਿਹੜਾ ਡੀਜੀ ਪੰਜਾਬ ਵੱਲੋਂ ਇੱਕ ਜਿਹੜੀ ਇਹਨੂੰ ਇੱਕ ਚੈਲੰਜ ਦੇ ਤੌਰ ਤੇ ਇਸ ਕਰਕੇ ਵੀ ਉਹ ਵੱਖੋਗ ਡਿਸਟ੍ਰਿਕਟ ਨੂੰ ਇਨਫਾਰਮ ਕੀਤਾ ਗਿਆ ਪਾਰਟੀਆਂ ਆਪਦੀਆਂ ਅਲਰਟ ਹੋ ਗਈਆਂ ਉਹਦੇ ਕਰਦੇ ਕਰਦਿਆਂ ਮਤਲਬ ਕੱਲ ਲੇਟ ਨਾਈਟ ਇਹਨਾਂ ਦੀ ਮੂਵਮੈਂਟ ਆ ਜਿਹੜੀ ਕੋਈ ਰਾਤ ਦੇ 1 2 ਵਜੇ ਤੱਕ ਅਸੀਂ ਜਿਹੜੀ ਆ ਮਲੇਰ ਕੋਟਲਾ ਪੁਲਿਸ ਨੇ ਉਹਦੇ ਚੋਂ ਮੂਵਮੈਂਟ ਟ੍ਰੇਸ ਕਰ ਲਈ ਕਿ ਜਿਹੜੇ ਜਿਹੜੇ ਬੰਦੇ ਆ ਉਹ ਬੱਚੇ ਨੂੰ ਲੈ ਕੇ ਮੋਟਰਸਾਈਕਲ ਦੇ ਉੱਤੇ ਤੇ ਮਲੇਰ ਕੋਟਲੇ ਦੇ ਏਰੀਏ ਦੇ ਵਿੱਚ ਦੇਖੇ ਗਏ ਤੇ ਉਸ ਤੋਂ ਬਾਅਦ ਜਦੋਂ ਇਨਫੋਰਮੇਸ਼ਨ ਨੂੰ ਅੱਗੇ ਡਵੈਲਪ ਕਰਦਿਆ ਕਰਦਿਆਂ ਫਿਰ ਇਹਨਾਂ ਨੇ ਅੱਜ ਜਦੋਂ ਸਾਨੂੰ ਸਭ ਤੋਂ ਕਾਮਯਾਬੀ ਮਿਲੀ ਇੱਕ ਉਹ ਅੱਜ ਮਲੇਰ ਕੋਟਲਾ ਪੁਲਿਸ ਨੇ ਦੋ ਆਦਮੀ ਉੱਥੇ ਉਹਦੇ ਚ ਅਰੈਸਟ ਕਰ ਲਏ ਤੇ ਇਹ ਇਹ ਦੋ ਆਦਮੀ ਅਰੈਸਟ ਕਰਨ ਤੋਂ ਬਾਅਦ ਇਹਨਾਂ ਦੀ ਡਿਟੇਲ ਜਿਹੜੀ ਮੌਕੇ ਦੇ ਉੱਤੇ ਬੜੀ ਹਾਈ ਲੈਵਲ ਤੇ ਉਹਦੀ ਉਹਨੂੰ ਚੈੱਕ ਕਰਕੇ ਇਹ ਵੀ ਪੁੱਛਗਿੱਛ ਕਰਦੇ ਰਹੇ ਪਰ ਉਹਦੇ ਵਿੱਚ ਉਹ ਬੱਚਾ ਤੇ ਇੱਕ ਆਦਮੀ ਹੋਰ ਜਿਹੜਾ ਉਹਦੇ ਨਾਲ ਮਿਸਿੰਗ ਸੀ ਫਿਰ ਉਹਦੇ ਵਿੱਚ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਉਹਨਾਂ ਦੀ ਪੁੱਛਗਿੱਛ ਤੋਂ ਇਨਫੋਰਮੇਸ਼ਨ ਆਈ ਉਹ ਇਨਫੋਰਮੇਸ਼ਨ ਪਟਿਆਲਾ ਪੁਲਿਸ ਨਾਲ ਸਾਂਝੀ ਕੀਤੀ ਤੇ ਪਟਿਆਲਾ ਪੁਲਿਸ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਤੇ ਉਹਦੇ ਨਾਲ ਕਿਉਂਕਿ ਇਹ ਕੇਸ ਨੂੰ ਨਿੱਜੀ ਤੌਰ ਤੇ ਵਾਰ-ਵਾਰ ਇਹ ਸੀਐਮ ਪੰਜਾਬ ਵੱਲੋਂ ਤੇ ਡੀਜੀ ਪੰਜਾਬ ਵੱਲੋਂ ਵਾਰ-ਵਾਰ ਇਹਦੇ ਬਾਰੇ ਪੁੱਛਿਆ ਜਾ ਰਿਹਾ ਸੀ ਵੀ ਇਸ ਕੇਸ ਦੇ ਵਿੱਚ ਬੱਚੇ ਦਾ ਜਿਹੜਾ ਹਰ ਹਾਲਾਤ ਦੇ ਵਿੱਚ ਬੱਚਾ ਟਰੇਸ ਹੋਣਾ ਚਾਹੀਦਾ ਸੀ ਸਾਡੇ ਲਈ ਚੈਲੰਜ ਇਹ ਸੀ ਕਿ ਕਿ ਇਹ ਜਿਹੜੇ ਪੁਚਗੇਸ ਤੇ ਆਇਆ ਸੀ ਉਹਨਾਂ ਨੇ ਕਿਹਾ ਸੀ ਵੀ ਜਦੋਂ ਸਾਡਾ ਫੈਸਲਾ ਹੋਇਆ ਜਦੋਂ ਉਹ ਕਿਤੇ ਜੇ ਘਿਰ ਗਏ ਤੇ ਬੱਚੇ ਨੂੰ ਮਾਰ ਕੇ ਕੇ ਸੋੜ ੜ ਕੇ ਉਹ ਨਿਕਲ ਜੇ ਤੇ ਅਸੀਂ ਉੱਥੋਂ ਨਿਕਲ ਜਾਣਾ ਤੇ ਜਦੋਂ ਇਹ ਗੱਲ ਪਤਾ ਲੱਗੀ ਤਾਂ ਸਾਡੇ ਲਈ ਹੋਰ ਵੀ ਸੈਂਸੇਸ਼ਨਲ ਹੋ ਗਈ ਸੀ ਵੀ ਬੱਚੇ ਨੂੰ ਇਹਨਾਂ ਨੇ ਮਾਰ ਦੇਣਾ ਤੇ ਉਹ ਉੱਥੋਂ ਨਿਕਲ ਜਾਣਾ ਉਸ ਕਰਕੇ ਅਲਟੀਮੇਟਲੀ ਜਿਹੜੀਆਂ ਪਟਿਆਲਾ ਪੁਲਿਸ ਦੀਆਂ ਜਿਹੜੀਆਂ ਹੈਗੀਆਂ ਉਹਦੇ ਚ ਜਿਹੜੇ ਹੈਗੇ ਇੰਸਪੈਕਟਰ ਬਿੰਨੀ ਢਿੱਲੋਂ ਤੇ ਇੰਸਪੈਕਟਰ ਸ਼ਮਿੰਦਰ ਜਿਹੜੀ ਆ ਮੇਨ ਪਾਰਟੀ ਹੈ ਇੱਕ ਸਪੈਸ਼ਲ ਬ੍ਰਾਂਡ ਦੇ ਇੱਕ ਸੀਆਈਏ ਵਾਲੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸੀਆਈਏ ਉਹਨਾਂ ਨੇ ਆਪਣੇ ਦੂਜੇ ਹੈਰੀ ਆ ਜਿਹੜੇ ਉਹ ਇੰਸਪੈਕਟਰ ਹੈਰੀ ਆ ਉਹ ਉਹਨਾਂ ਨੇ ਬਾਅਦ ਚ ਜੁਆਇਨ ਕਰ ਲਿਆ ਇਨ ਮੀਨ ਟਾਈਮ ਖੰਨੇ ਦੀ ਜਿਹੜੀ ਪੁਲਿਸ ਦੀ ਪਾਰਟੀ ਆ ਉਹ ਵੀ ਉਹਨਾਂ ਨੂੰ ਕਿਉਂਕਿ ਸਰਚ ਕਰਦਿਆਂ ਕਰਦਿਆਂ ਉਹਨੂੰ ਲੱਭ ਰਹੇ ਸੀ ਇਹਨਾਂ ਦੇ ਵਿੱਚ ਪੁੱਛਗਿੱਛ ਤੇ ਇਹ ਆਇਆ ਕਿ ਇੱਕ ਫੋਰਚੂਨਰ ਗੱਡੀ ਜਿਹੜੀ ਆ ਉਹ ਗੱਡੀ ਦੇ ਵਿੱਚ ਬੱਚੇ ਨੂੰ ਸ਼ਿਫਟ ਕਰ ਲਿਆ ਤੇ ਉਹ ਬੱਚੇ ਨੂੰ ਲੈ ਕੇ ਜਾ ਰਿਹਾ ਅਸੀਂ ਉੱਥੇ ਇਕੱਠੇ ਫੇਰ ਮਿਲ ਕੇ ਉਹਨੂੰ ਇੱਕ ਕਿਸੇ ਥਾਂ ਤੇ ਰੱਖ ਕੇ ਦੁਬਾਰਾ ਫੇਰ ਪਾਲ ਕਰਨੀ ਸੀ ਤੇ 1 ਕਰੋੜ ਦੇ ਕਰੀਬ ਇਹਨਾਂ ਨੇ ਦੱਸਿਆ ਵੀ ਜਿਹੜਾ ਅਨੀਸ਼ਲ ਪੁੱਛਗਿੱਛ ਆਇਆ ਵੀ ਅਸੀਂ 1 ਕਰੋੜ ਰੁਪਏ ਉਹਨਾਂ ਤੋਂ ਹਾਸਲ ਕਰਨਾ ਸੀਗਾ ਤੇ ਇਹ ਕਿਉਂਕਿ ਫਿਰ ਇਹ ਪਾਰਟੀਆਂ ਨੇ ਜਦੋਂ ਉਹਨੂੰ ਅਲਟੀਮੇਟਲੀ ਇਹ ਟਰੈਕਡਾਊਨ ਕਰ ਲਿਆ ਇੰਸਪੈਕਟਰ ਸ਼ਮਿੰਦਰ ਤੇ ਇਸ ਇੰਸਪੈਕਟਰ ਜਿਹੜਾ ਹੈਗਾ ਬਿੰਨੀ ਜਿਹੜਾ ਢਿਲੋਂ ਇਹਨਾਂ ਦੀ ਪਾਰਟੀ ਵੱਲੋਂ ਉਹਨਾਂ ਨੂੰ ਕਾਰਨਰ ਕਰਨ ਤੋਂ ਬਾਅਦ ਇਹ ਇਹਦੇ ਵਿੱਚ ਇਹ ਇਹ ਹੈਗਾ ਮੰਡੋਰ ਮੰਡੋਰ ਖੇੜਾ ਇਹ ਸਦਰਨਾਪੇ ਦਾ ਪਿੰਡ ਹੈ ਉਹਦੇ ਵਿੱਚ ਇਹਨੂੰ ਕਾਫੀ ਦੇਰ ਤੱਕ ਚੇਜ਼ ਕੀਤਾ ਚੇਜ਼ ਕਰਨ ਤੋਂ ਅਲਟੀਮੇਟਲੀ ਇਹ ਦੋਹੇ ਗੱਡੀਆਂ ਦੇ ਵਿੱਚ ਇਹਦੀ ਗੱਡੀ ਲਾ ਲਈ ਫੋਰਚੂਨਰ ਵਾਲੀ ਪਰ ਉਦੋਂ ਤੱਕ ਵੀ ਇਹਨਾਂ ਲਈ ਚੈਲੰਜ ਸੀ ਬੱਚਾ ਨਹੀਂ ਇਹਨਾਂ ਨੂੰ ਦਿਖਿਆ ਉਹਦੇ ਵਿੱਚ ਉਹਨੇ ਅਲਟੀਮੇਟਲੀ ਫਾਇਰ ਕਰਦਾ ਕਰਦਾ ਅੱਗੇ ਇੱਕ ਸਮਾਜਜੀ ਸੀ ਉਸ ਤੇ ਉਹਦੇ ਵੱਲੋਂ ਭੱਜ ਲਿਆ ਤੇ ਇਹਦੇ ਵਿੱਚ ਜਿਹੜੇ ਫਾਇਰ ਕਰਨ ਤੇ ਨਾਲ ਜਿਹੜੀ ਤਿੰਨ ਮੁਲਾਜ਼ਮ ਸਾਡੇ ਇੰਜਰਡ ਹੋਏ ਆ ਉਹਦੇ ਚ ਕਾਂਸਟੇਬਲ ਰੁਪਿੰਦਰ ਸਿੰਘ ਪੀਐਚਜੀ ਸ਼ਿਵਦੀ ਗਿਰੀ ਤੇ ਇੱਕ ਪੀਐਚਜੀ ਬਲਜਿੰਦਰ ਸਿੰਘ ਇਹ ਤਿੰਨ ਮੁਲਾਜ਼ਮ ਇੰਜਰਡ ਹੋਏ ਆ ਅਲਟੀਮੇਟਲੀ ਜਿਹੜਾ ਪੁਲਿਸ ਪਾਰਟੀ ਨੇ ਪੂਰੀ ਇਤਿਆਜ਼ ਵਰਤਦਿਆਂ ਹੋયા ਉਹ ਜਦੋਂ ਉਸ என்கਾਊਂਟਰ ਦੇ ਵਿੱਚ ਉਹ ਗੰਭੀਰ ਰੂਪ ਤੇ ਜ਼ਖਮੀ ਹੋ ਗਿਆ ਜਖਮੀ ਹੋਣ ਤੋਂ ਬਾਅਦ ਇਮੀਡੀਏਟਲੀ ਜਿਹੜੇ ਪੁਲਿਸ ਪਾਰਟੀ ਨੇ ਜਦੋਂ ਵਹੀਕਲ ਦੀ ਸਰਚ ਕੀਤੀ ਤਾਂ ਬੱਚਾ ਸੀਟ ਦੇ ਵਿੱਚ ਨੂੰ ਲੁਕਿਆ ਹੋਇਆ ਤੇ ਬੜਾ ਡਰੇ ਹਾਲਤ ਦੇ